ਪੰਜਾਬ ਸਰਕਾਰ ਦੀਆਂ ਹਦਾਇਤਾਂ ਤਹਿਤ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਗੁਰਦਾਸਪੁਰ ਵੱਲੋਂ ਜ਼ਿਲ੍ਹੇ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਰੋਜ਼ਗਾਰ ਮੁਹੱਈਆ ਕਰਾਉਣ ਲਈ ਸੀ ਪਾਈਟ ਸੈਂਟਰ ਡੇਰਾ ਬਾਬਾ ਨਾਨਕ ਵਿਖੇ ਰਾਕਸ਼ਾਂ ਸਕਿਉਰਿਟੀ ਪ੍ਰਾਈਵੇਟ ਲਿਮਟਿਡ ਕੰਪਨੀ ਵੱਲੋਂ ਸਿਕਿਉਰਿਟੀ ਗਾਰਡ ਦੀ ਭਰਤੀ ਲਈ ਕੈਂਪ ਲਗਾਇਆ ਗਿਆ। ਇਸ ਮੌਕੇ ਰੋਜ਼ਗਾਰ ਅਫਸਰ ਸ਼੍ਰੀ ਪੁਰਸ਼ੋਤਮ ਸਿੰਘ ਨੇ ਦੱਸਿਆ ਕਿ ਕੰਪਨੀ ਵੱਲੋਂ ਚੁਣੇ ਗਏ ਪ੍ਰਾਰਥੀਆਂ ਨੂੰ ਇੱਕ ਮਹੀਨਾ ਦੀ ਆਫਲਾਈਨ ਟ੍ਰੇਨਿੰਗ ਦਿੱਤੀ ਜਾਵੇਗੀ ਅਤੇ ਚੁਣੇ ਗਏ ਪ੍ਰਾਰਥੀਆਂ ਨੂੰ ਵੱਖ-ਵੱਖ ਏਅਰਪੋਰਟ, ਮਲਟੀਨੈਸ਼ਨਲ ਕੰਪਨੀਆਂ ਆਦਿ ਵਿੱਚ ਜੌਬ ਮੁਹੱਈਆ ਕਰਵਾਈ ਜਾਂਦੀ ਹੈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਨੇ ਵਿਸ਼ੇਸ਼ ਤੌਰ ਤੇ ਪਹੁੰਚੇ। ਉੱਥੇ ਹੀ ਗੁਰਦੀਪ ਸਿੰਘ ਰੰਧਾਵਾ ਦਾ ਰੋਜ਼ਗਾਰ ਅਫਸਰ ਸ਼੍ਰੀ ਪੁਰਸ਼ੋਤਮ ਸਿੰਘ ਵੱਲੋਂ ਫੁੱਲਾਂ ਦਾ ਬੁੱਕਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ, Public Hulchal News Channel, ਡੇਰਾ ਬਾਬਾ ਨਾਨਕ।
ਪਹੁੰਚੇ ਪ੍ਰਾਰਥੀ। ਇਹ ਕੈਂਪ ਜਿਹੜਾ ਅਸੀਂ ਲਾਇਆ ਹੈ, ਰਕਸ਼ਾ ਸਿਕਿਉਰਿਟੀ ਕੰਪਨੀ ਜਿਹੜੀ ਆ ਉਹਨੂੰ ਬੁਲਾਇਆ ਹੋਇਆ। ਉਹਨਾਂ ਨੇ ਸਿਕਿਉਰਿਟੀ ਗਾਰਡ ਦੀ ਜਿਹੜੀ ਭਰਤੀ ਕਰਨੀ ਹੈਗੀ ਹੈ। ਇਹ ਕੰਪਨੀ ਜਿਹੜੀ ਹੈਗੀ ਆ, ਪੈਨ ਇੰਡੀਆ ਦੇ ਵਿੱਚ ਕੰਮ ਕਰਦੀ ਹੈਗੀ ਆ ਤੇ ਬਹੁਤ ਸਾਰੇ ਮਾਲ, ਏਅਰਪੋਰਟ, ਇਸ ਤਰ੍ਹਾਂ ਹੀ ਬੜੀ ਬੜੀਆਂ ਕੰਪਨੀਆਂ, ਮਲਟੀਪਲੈਕਸ ਦੇ ਵਿੱਚ ਜਿਹੜੇ ਇਹਨਾਂ ਦੇ ਆਪਣੇ EPF ਵਗੈਰਾ ਦੀ ਜਿਹੜੀ ਸੁਵਿਧਾ, ਮੈਡੀਕਲ ਦੀ ਸੁਵਿਧਾ ਹੈਗੀ, ਉਹ ਸਾਰੀ ਜਿਹੜੀ ਦਿੱਤੀ ਜਾਂਦੀ। ਨਾਲ ਹੀ ਜੇ ਕੋਈ ਬੰਦਾ ਇਹਨਾਂ ਕੋਲ ਲਗਾਤਾਰ 10 ਸਾਲ ਕੰਮ ਕਰ ਲੈਂਦਾ ਹੈਗਾ, ਉਹਨੂੰ ਪੈਨਸ਼ਨ ਦੀ ਜਿਹੜੀ ਫੈਸਿਲਿਟੀ ਹੈਗੀ ਹੈ, ਜੋ ਗਵਰਨਮੈਂਟ ਦੇ ਗਾਈਡਲਾਈਨ ਨੇ ਉਹਦੇ।
कंपनी के बारे में यही कहूँगा, जो हमारी कंपनी है, GMR group of company है एयरपोर्ट की, जिसमें आपको परमानेंट जॉब कर सकते हो, 60 साल के लिए जॉब कर सकते हो। इसमें आपकी 1 मंथ की ट्रेनिंग रहेगी, जो बेंगलोर सेंटर में रहेगी। ट्रेनिंग करने के बाद आपको ड्यूटी पे भेजा जाएगा। जो ड्यूटी एरिया रहेगा, जैसे airport, IT company, international school, power plant, toll plaza, IPL match, जहाँ पे आपकी ड्यूटी दी जाएगी आपको। और इसमें आपको 1 मंथ की छुट्टी दी जाएगी और वीकली ऑफ, मंथली के जो आपको चार वीकली ऑफ दी जाएंगे, जो आपको मंथली में चार आप काट सकते हो। उसके बाद आपको साल में जो छुट्टी रहेगी, वो 37 दिन की छुट्टी रहेगी। और छुट्टी काटने के बाद आपको ये बहुत सारी फैसिलिटियाँ दे रही है कंपनी।
ਸਾਡੇ ਜ਼ਿਲ੍ਹੇ ਦੇ ਰੁਜ਼ਗਾਰ ਵਿਭਾਗ ਦੇ ਅਫਸਰ ਵੀ ਨਾਲ ਨੇ। ਬੜੀ ਚੰਗੀ ਗੱਲ ਹੈ ਕਿ ਤੁਸੀਂ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਣ ਕੇ ਤੇ ਬੇਰੁਜ਼ਗਾਰ ਜਿਹੜੇ ਬੱਚੇ ਨੇ, ਇਹਨਾਂ ਨੂੰ ਤੁਸੀਂ ਚੰਗੇ ਬੰਨੇ ਲੈ ਕੇ ਜਾ ਰਹੇ ਹੋ। ਮੈਂ ਤਾਂ ਹੀ ਕਲੀਅਰ ਕਰਵਾਇਆ ਇਹਨਾਂ ਕੋਲ ਕਿ ਸਭ ਤੋਂ ਪਹਿਲਾਂ ਇਹ ਦੱਸਿਆ ਜਾਏ ਵੀ ਕੰਪਨੀ ਨੇ ਸੈਲਰੀ ਕਿੰਨੀ ਦੇਣੀ ਹੈ, ਜਿਹੜੇ ਬੱਚੇ ਨੇ ਘਰ ਤੋਂ ਬਾਹਰ ਰਹਿਣਾ, ਉਹਦੀ ਡਿਊਟੀ ਕਿੰਨਾ ਚਿਰ ਉਹਨੇ ਕਰਨੀ ਹੈ, ਉਹਦੀ ਹਾਈਟ ਕਿੰਨੀ ਚਾਹੀਦੀ ਹੈ, ਕੰਪਨੀ ਕੀ ਕੀ ਚਾਹੁੰਦੀ ਹੈ। ਉਹਦੇ ਸਬੰਧ 'ਚ ਤੁਹਾਨੂੰ ਸਾਰਾ ਕੁਝ ਹੀ ਦੱਸਿਆ ਕਿ 5 ਫੁੱਟ 7 ਇੰਚ ਹਾਈਟ ਚਾਹੀਦੀ ਹੈ, 18 ਸਾਲ ਤੋਂ 35 ਸਾਲ ਦੀ ਏਜ ਚਾਹੀਦੀ ਹੈ।
20-22 ਹਜ਼ਾਰ ਦੇ ਪਲੱਸ ਤੁਹਾਨੂੰ ਸੈਲਰੀ ਮਿਲਣੀ, 8 ਘੰਟੇ ਤੁਹਾਨੂੰ ਡਿਊਟੀ ਲੈਣੀ। ਇਹ ਜ਼ਰੂਰੀ ਨਹੀਂ ਕਿ ਤੁਸੀਂ ਇੱਥੇ ਲੱਗਣਾ, ਉਹਦੇ ਨਾਲ ਨਾਲ ਤੁਸੀਂ ਸਰਕਾਰੀ ਜੌਬ ਦੀ ਟਰਾਈ ਵੀ ਕਰਦੇ ਰਹਿਣਾ। ਜਿੱਦਾਂ ਤੁਹਾਨੂੰ ਉੱਧਰ ਭਰਤੀ ਹੋ ਜਾਓਗੇ ਤਾਂ ਇਹਨੂੰ ਭਾਵੇਂ ਛੱਡ ਵੀ ਦਿਓ ਤਾਂ ਵੀ ਕੋਈ ਬੰਦਿਸ਼ ਨਹੀਂ। ਜੇ ਤੁਸੀਂ ਕਰਦੇ ਵੀ ਰਹੋਗੇ, ਲਗਾਤਾਰ 10 ਸਾਲ ਹੋ ਗਏ ਤੇ ਕਰਦੇ ਰਹੋਗੇ, ਤੇ ਜਿਹੜੀ ਕੱਲ੍ਹ ਨੂੰ ਪੈਨਸ਼ਨ ਵੀ ਆਓਗੇ, ਤੁਹਾਨੂੰ ਪੈਨਸ਼ਨ ਵੀ ਕੰਪਨੀ ਜਿਹੜੀ ਉਹ ਦੇਗੀ। ਬੜਾ ਵਧੀਆ ਮੌਕਾ ਹੈ, ਇਹਨੂੰ ਮੌਕੇ ਨੂੰ ਬਿਲਕੁਲ ਨਹੀਂ ਤੁਸੀਂ ਗਵਾਉਣਾ। ਚਲੋ, ਰਕਸ਼ਾ ਸਿਕਿਉਰਿਟੀ ਜਿਹੜੀ ਕੰਪਨੀ ਹੈ, ਬੰਗਲੌਰ ਦੀ ਕੰਪਨੀ ਹੈ, ਜਿਨ੍ਹਾਂ ਨੇ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 18 ਤੋਂ 35 ਸਾਲ ਹੈ, ਜਿਹੜੀ ਉਹਨਾਂ ਦੀ ਕੁਆਲੀਫਿਕੇਸ਼ਨ ਆ ਉਹ ਘੱਟ ਤੋਂ ਘੱਟ 10ਵੀਂ ਪਾਸ ਹੈ, ਹਾਈਟ ਉਹਨਾਂ ਦੀ ਘੱਟ ਤੋਂ ਘੱਟ 5 ਫੁੱਟ ਤੋਂ 5-7 ਹੋਣੀ ਚਾਹੀਦੀ ਹੈ। ਇਹ ਕੰਪਨੀ ਨੇ ਲਗਭਗ 300 ਬੱਚਾ ਜਿਹੜਾ ਡੇਰਾ ਬਾਬਾ ਨਾਨਕ ਤੋਂ ਭਰਤੀ ਕਰਕੇ ਖੜਨਾ ਹੈ। ਬੜੀ ਵੱਡੀ ਸਹੂਲਤ ਹੈ, ਜਿਵੇਂ ਮਲਟੀ ਨੈਸ਼ਨਲ ਕੰਪਨੀਆਂ ਆ ਰਹੀਆਂ, ਏਅਰਪੋਰਟਾਂ ਤੇ ਸਿਕਿਉਰਿਟੀ ਲੱਗ ਰਹੀ ਹੈ, ਇਹੀ ਰਕਸ਼ਾ ਸਿਕਿਉਰਿਟੀ ਫੋਰਸ ਵਾਲਿਆਂ ਕੋਲ ਉਹ ਬੰਦੇ ਲੈਂਦੇ ਨੇ। ਜਿਵੇਂ ਜਿਵੇਂ ਕਿਸੇ ਦੀ ਜਿੰਨੀ ਜਿੰਨੀ ਡਿਮਾਂਡ ਹੋਵੇ, ਜਿੱਦਾਂ ਮਾਲ ਹੈ, ਟੋਲ ਟੈਕਸ, ਟੋਲ ਪਲਾਜ਼ੇ ਲੱਗੇ ਨੇ, ਉਹਨਾਂ ਸਾਰਿਆਂ ਤੇ ਸਿਕਿਉਰਿਟੀ ਪ੍ਰੋਵਾਈਡ ਕਰਾਉਂਦੇ ਨੇ। ਅੱਜ ਡੇਰਾ ਬਾਬਾ ਨਾਨਕ ਜ਼ਿਲ੍ਹਾ ਰੁਜ਼ਗਾਰ ਅਫਸਰ ਵੀ ਸਾਡੇ ਕੋਲ ਬੈਠੇ ਨੇ। ਉਚੇਚੇ ਤੌਰ ਤੇ ਇਹਨਾਂ ਇੱਕ ਕੈਂਪ ਲਾਇਆ ਡੇਰਾ ਬਾਬਾ ਨਾਨਕ 'ਚ। ਬੱਚਿਆਂ ਨੂੰ ਬੜੀ ਵੱਡੀ ਸਹੂਲਤ ਆ, ਬੱਚਿਆਂ ਨੂੰ ਪ੍ਰੇਰਿਤ ਕੀਤਾ ਕਿ ਨੌਕਰੀ ਕੋਈ ਛੋਟੀ ਵੱਡੀ ਨਹੀਂ ਹੁੰਦੀ। ਤੇ ਕੰਪਨੀ ਵੱਲੋਂ ਇਹਨਾਂ ਵਿਸ਼ਵਾਸ ਦਵਾਇਆ ਕਿ ਲਗਭਗ 20-22 ਹਜ਼ਾਰ ਰੁਪਇਆ ਜਿਹੜੀ ਉਹਨਾਂ ਦੀ ਸੈਲਰੀ ਹੈ ਪ੍ਰਤੀ ਮਹੀਨਾ ਹੋਏਗੀ, ਸਾਲ 'ਚ ਇੱਕ ਮਹੀਨਾ ਛੁੱਟੀ ਵੀ ਮਿਲੇਗੀ, ਖਾਣਾ ਜਿਹੜਾ ਵਾ ਰਿਹਾਇਸ਼ ਆ ਉਹ ਕੰਪਨੀ ਨੇ ਦੇਣਾ। ਬੱਚਿਆਂ ਨੂੰ ਪ੍ਰੇਰਿਤ ਕੀਤਾ, ਬੱਚਿਆਂ 'ਚ ਬਹੁਤ ਉਤਸ਼ਾਹ ਵਾ ਭਰਤੀ ਨੂੰ ਲੈ ਕੇ। ਤਾਂ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤਾਂ ਜਿਹੜੀ ਰਕਸ਼ਾ ਸਿਕਿਉਰਿਟੀ ਵਾਲੇ ਆਏ ਨੇ ਬੰਗਲੌਰ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਡੇਰਾ ਬਾਬਾ
ਪਾਈਟ ਕੈਂਪ ਡੇਰਾ ਬਾਬਾ ਨਾਨਕ, ਉੱਥੇ ਜਿਹੜਾ ਇੱਕ ਪਲੇਸਮੈਂਟ ਕੈਂਪ ਲਾਇਆ, ਜਿਹਦੇ ਵਿੱਚ ਅਸੀਂ ਰਕਸ਼ਾ ਸਿਕਿਉਰਿਟੀ ਕੰਪਨੀ ਨੂੰ ਜਿਹੜਾ ਇੱਥੇ ਬੁਲਾਇਆ ਹੋਇਆ, ਕਿਉਂਕਿ ਸੀ ਪਾਈਟ ਕੈਂਪ ਵਿੱਚ ਪਹਿਲਾਂ ਹੀ ਜਿਹੜੀ ਆਰਮਡ ਫੋਰਸਸ ਦੇ ਵਿੱਚ ਤੇ ਪੈਰਾਮਿਲਟਰੀ ਫੋਰਸਸ ਤੇ ਪੁਲਿਸ ਵਿੱਚ ਜਿਹੜੇ ਬੱਚੇ ਭਰਤੀ ਹੋਣ ਦੇ ਚਾਹਵਾਨ ਆ, ਇੱਥੇ ਇਹਨਾਂ ਦੀ ਟ੍ਰੇਨਿੰਗ ਹੁੰਦੀ ਆ। ਇੱਥੇ ਜਿਹੜੇ ਬੱਚੇ ਜਿਹੜੇ ਹੈਗੇ ਆ, ਕੁਝ ਬੱਚੇ ਜਿਹੜੇ ਤੋਂ ਟ੍ਰੇਨਿੰਗ ਤੋਂ ਉਪਰੰਤ ਜਿਹੜੇ ਹੋ ਜਾਂਦੇ ਨੇ, ਸਿਲੈਕਟ ਹੋ ਜਾਂਦੇ ਨੇ। ਕੁਝ ਬੱਚੇ ਕੋਈ ਮੈਡੀਕਲ ਰੀਜ਼ਨ ਕਰਕੇ ਜਾਂ ਕੋਈ ਫਿਜ਼ੀਕਲ ਰੀਜ਼ਨ ਕਰਕੇ ਜਾਂ ਵੈਸੇ ਟੈਸਟ ਨਹੀਂ ਪਾਸ ਹੁੰਦਾ, ਉਹ ਸਿਲੈਕਟ ਨਹੀਂ ਹੋ ਪਾਉਂਦੇ। ਤੋ ਅਸੀਂ ਇਸ ਚੀਜ਼ ਨੂੰ ਮਤਲਬ ਮੱਦੇਨਜ਼ਰ ਰੱਖਦੇ ਹੋਏ ਕਿ ਸਾਡੇ ਕੋਲ ਜਿਹੜੇ ਬੱਚੇ ਆ ਉੱਥੇ ਜਿਨ੍ਹਾਂ ਨੂੰ ਅਸੀਂ ਸਿਲੈਕਟ ਨਹੀਂ ਹੋ ਰਹੇ, ਅਸੀਂ ਜਿਹੜੇ ਕਿਸੇ ਸਿਕਿਉਰਿਟੀ ਕੰਪਨੀ ਦੇ ਵਿੱਚ ਭੇਜੀਏ ਜਿਹੜੀ ਕਿ ਅੱਛੀ ਕੰਪਨੀ ਹੋਵੇ। ਇਸ ਕਰਕੇ ਅਸੀਂ ਰਕਸ਼ਾ ਸਿਕਿਉਰਿਟੀ ਕੰਪਨੀ ਨਾਲ ਜਿਹੜਾ ਸੀਗਾ ਸੰਪਰਕ ਕੀਤਾ ਸੀਗਾ ਤੇ ਇਹਨਾਂ ਨੂੰ ਜਿਹੜੇ ਹੈਗੇ ਆ ਉੱਥੇ ਲੋੜ ਸੀਗੀ ਆਪਣੀ ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਇਹਨਾਂ ਨੇ ਸਿਕਿਉਰਿਟੀ ਪ੍ਰੋਵਾਈਡ ਕਰਦੀ ਹੈਗੀ ਆ, ਉਹਨਾਂ ਨੂੰ ਅਸੀਂ ਬੁਲਾਇਆ ਸੀਗਾ। ਜਿਹੜੀ ਕੰਪਨੀ ਹੈਗੀ ਆ ਇਹ ਅੱਛੀ ਪੇ ਦੇ ਰਹੀ ਹੈ, ਉਹਨਾਂ ਨੂੰ 22,000 ਰੁਪਇਆ ਦੇ ਰਹੀ ਆ। ਨਾਲ ਜਿਹੜੀ ਬੱਚਿਆਂ ਨੂੰ ਮਤਲਬ ਫੈਸਿਲਿਟੀਆਂ ਜਿਹੜੀਆਂ ਹੈਗੀਆਂ ਨੇ, ਉਹਦੇ 'ਚ ਦੋ ਟਾਈਮ ਦਾ ਖਾਣਾ ਵੀ ਦੇ ਰਹੇ ਆ। ਅਗਰ ਉਹ ਰਹਿਣ ਦਾ ਪ੍ਰਬੰਧ ਕੁਝ ਜਗ੍ਹਾ ਦੇ ਉੱਤੇ ਦੱਸਿਆ ਕੰਪਨੀ ਅਧਿਕਾਰੀ ਨੇ ਵੀ ਹੈਗਾ ਹੈ, ਜਿਸ ਜਗ੍ਹਾ ਤੇ ਨਹੀਂ ਹੈਗਾ, ਉਹਨਾਂ ਨੂੰ ਐਕਸਟਰਾ ਅਮਾਉਂਟ ਜਿਹੜੀ ਆ ਐਜ਼ ਕੁਝ ਫੰਡ ਜਿਹੜੀ ਆ ਕੰਪਨੀ ਜਿਹੜੀ ਪ੍ਰੋਵਾਈਡ ਕਰਦੀ ਹੈਗੀ ਆ। ਇਸ ਤੋਂ ਇਲਾਵਾ ਜਿਹੜੀ ਹੈਗੀ ਛੁੱਟੀ ਵਗੈਰਾ ਦੀ ਸਾਰੀ ਫੈਸਿਲਿਟੀ ਜਿਹੜੀ ਹੈ ਇਹਨਾਂ ਕੋਲ ਹੈਗੀ ਆ, ਕੋਈ 37 ਦਿਨ ਦੀ ਜਿਹੜੀ ਛੁੱਟੀ ਇਹਨਾਂ ਨੇ ਕਿਹਾ ਸੀ ਅਸੀਂ ਐਨੂਅਲ ਦਿੰਦੇ ਹੈਗੇ ਆ, ਉਹਦੇ ਨਾਲ ਚਾਰ ਛੁੱਟੀਆਂ ਮੰਥਲੀ ਦਿੰਦੇ ਹੈਗੇ ਨੇ। ਉਹ ਬੜਾ ਅੱਛਾ ਇਹਨਾਂ ਦਾ ਮਤਲਬ ਕੰਪਨੀ ਦਾ ਜਿਹੜਾ ਹੈਗਾ ਉਹ ਸੈਟਅਪ ਹੈਗਾ ਆ, ਬੜਾ ਅੱਛੀ ਨੌਕਰੀ ਹੈਗੀ।
ਸਰ, ਕਿੰਨੀ ਦੇਰ ਦੀ ਟ੍ਰੇਨਿੰਗ ਹੈ ਤੇ ਕਿੰਨੀ ਸਰਵਿਸ ਹੈ?
ਇਹ ਟ੍ਰੇਨਿੰਗ ਜਿਹੜੀ ਹੈਗੀ ਆ, ਜਿਹੜੀ ਕੰਪਨੀ ਆ ਇੱਕ ਮਹੀਨੇ ਦੀ ਟ੍ਰੇਨਿੰਗ ਪ੍ਰੋਵਾਈਡ ਕਰੇਗੀ, ਜਿਹਦੇ ਵਿੱਚ ਜਿਹੜੀ ਹੈਗੀ ਕੰਪਨੀ ਜਿਹੜੀ ਉਹਨਾਂ ਨੂੰ ਮਤਲਬ ਫਾਇਰ ਫਾਈਟਿੰਗ ਜਾਂ ਹੋਰ ਸਿਕਿਉਰਿਟੀ ਨਾਲ ਸੰਬੰਧਿਤ ਜਿਹੜੀਆਂ ਲੋੜੀਂਦੀ ਟ੍ਰੇਨਿੰਗ ਆ, ਉਹ ਸਾਰੀ ਇਹਨਾਂ ਨੇ ਮੁਹੱਈਆ ਕਰਵਾਉਣੀ।